ਇੱਕ ਵਾਰ ਇੱਕ ਹਿਰਨ ਨੂੰ ਜੰਗਲ ਕੇ ਵਿੱਚ ਦੇ ਨਾ ਚਿੜੀਆ ਘਰ ਵਾਲੇ ਕੈਦ ਕਰ ਲਿਆਵਾਂਗੇ ਤੇ ਲਿਆ ਕੇ ਉਸਨੂੰ ਪਿੰਜਰੇ ਕੇ ਵਿੱਚ ਬੰਦ ਕਰਦਾ। ਤੇ ਉਹ ਹਿਰਨ ਕੇ ਬਿਲਕੁਲ ਲਾਗ ਹੋਗਾ ਬਾਂਦਰ ਕਾ ਪਿੰਜਰਾ। ਤੇ ਹੁਣ ਬਾਂਦਰ ਉੱਥੇ ਘੁੰਮ ਰਿਹਾ ਹੈ ਨਾ, ਨੱਚ ਟੱਪਦਾ ਫਿਰ ਰਿਹਾ ਆਪਣਾ ਕਈ ਉਸੀ ਪਿੰਜਰੇ ਕੇ ਵਿੱਚ, ਛੋਟੇ ਜਿਹੇ ਪਿੰਜਰੇ ਕੇ ਵਿੱਚ। ਤੇ ਹੁਣ ਜਿਹੜਾ ਹਿਰਨ ਹੈ, ਹਿਰਨ ਉਹ ਉਦਾਸ ਬੈਠਾ ਰਹਾ ਸਾਰਾ ਦਿਨ। ਤੇ ਉਹ ਬਾਂਦਰ ਦੇਖ ਰਿਹਾ ਉਸ ਕੰਨੀ ਵੀ ਯੋ ਉਦਾਸ ਜਿਹਾ ਕਾਸਤੇ ਬੈਠਾ ਹੈ ਨੀ। ਤੇ ਇੱਕ ਦਿਨ ਨਾ ਉਹ ਦੋ ਤਿੰਨ ਦਿਨ ਲੰਘ ਜਾਣਗੇ, ਉਹ ਬਾਂਦਰ ਹਿਰਨ ਨੂੰ ਪੁੱਛ ਰਿਹਾ ਵੀ ਵੀ ਤੂੰ ਯਾਰ ਇੰਨਾ ਉਦਾਸ ਜਿਹਾ ਕਾਸਤੇ ਰਹਾ, ਵੀ ਕਿਆ ਚੱਕਰ ਹੈ ਤੈਨੂੰ, ਵੀ ਹੱਸਦਾ ਕੱਸਦੇ ਨਹੀਂ ਹੈ ਤੂੰ ਬਹੁਤਾ, ਵੀ ਖੇਲ ਕੂਦ ਦੇ ਨਜ਼ਾਰੇ ਲੈ। ਉਹ ਹਿਰਨ ਬੋਲਿਆ ਵੀ ਮੈਂ ਵੀ ਮੈਂ ਉਰੇ ਕਿਆ ਖੇਲ ਕੂਦੂੰਗਾ ਇੰਨੇ ਕੁ ਪਿੰਜਰੇ ਕੇ ਵਿੱਚ, ਕਹਾ ਵੀ ਇਹ ਤਾਂ ਮੈਨੂੰ ਕੈਦ ਕਰ ਲਿਆ ਏ। ਉਹ ਕਹਿ ਰਿਹਾ ਕੈਦ ਕਰ ਲਿਆ ਏ। ਉਹ ਬਾਂਦਰ ਸੁਣ ਕੇ ਹੈਰਾਨ ਹੋਆ, ਕਹਾ ਮਤਲਬ ਕੈਦ ਕਿਸ ਤਰ੍ਹਾਂ ਕਰ ਲਿਆ ਏ? ਉਹ ਹਿਰਨ ਬੋਲਿਆ ਵੀ ਮੈਨੂੰ ਜੰਗਲ ਕੇ ਵਿੱਚ ਤੇ ਲੈ ਕੇ ਆਏ ਹੈ, ਵੀ ਜਿੱਥੇ ਤੇ ਮੈਂ ਆਇਆ ਉੱਥੇ ਤਾਂ ਉਹ ਵੀਹ ਫੁੱਟ ਕਾ ਪਿੰਜਰਾ ਥੋੜ੍ਹੀ ਹੈ, ਉਹ ਤੀਹ ਫੁੱਟ ਕਾ ਪਿੰਜਰਾ। ਉੱਥੇ ਤਾਂ ਬਹੁਤ ਖੁੱਲ੍ਹਾ ਜੰਗਲ ਹੈ, ਬੜੀਆਂ ਬੜੀਆਂ ਝਾੜੀਆਂ, ਬੜੇ ਬੜੇ ਦਰਖਤ ਹੈ, ਵੀ ਤੇਰੇ ਤੇਰੇ ਵਰਗੇ ਬਾਂਦਰ ਉੱਥੇ ਘੁੰਮਦੇ ਫਿਰ ਰਹੇ ਦਰਖਤਾਂ ਕੇ ਉੱਪਰ ਖੇਲਦੇ ਫਿਰ ਰਹੇ ਆ, ਪੂਰਾ ਜੰਗਲ ਹੈ, ਵੀ ਸ਼ੇਰ ਭੱਜਦੇ ਫਿਰ ਰਹੇ ਆ ਉੱਥੇ ਇੱਕ ਦੂਸਰੇ ਕੇ ਪਿੱਛੇ, ਗੈਂਡੇ ਫਿਰ ਰਹੇ ਹੈ, ਵੀ ਤਿਤਲੀਆਂ ਉੱਡਦੀਆਂ ਫਿਰ ਰਹੀਆਂ, ਤਰ੍ਹਾਂ ਤਰ੍ਹਾਂ ਕਾ ਘਾਹ ਖਾਣੇ ਵਾਲਾ। ਉਹ ਬਾਂਦਰ ਸੁਣ ਕੇ ਹੱਸਣ ਲੱਗ ਗਿਆ। ਬਾਂਦਰ ਕਹਿ ਰਿਹਾ ਵੀ ਕਿਆ ਤੂੰ ਪਾਗਲ ਬਾਤਾਂ ਕਰ ਰਿਹਾ, ਵੀ ਕਿਹੋ ਜਿਹੀ ਬਾਤਾਂ ਕਰ ਰਿਹਾ। ਹੁਣ ਉਹ ਬਾਂਦਰ ਕਾ ਤਾਂ ਜਨਮ ਪਿੰਜਰੇ ਕੇ ਵਿੱਚ ਹੋਇਆ ਤਾਂ ਹੁਣ ਉਸਨੂੰ ਤਾਂ ਉਹੀ ਜ਼ਿੰਦਗੀ ਲੱਗ ਰਹੀ ਹੈ ਨਾ। ਉਹ ਹੱਸਣ ਲੱਗ ਗਿਆ। ਉਹ ਕਹਾ ਵੀ ਕਿਹੋ ਜਿਹੀਆਂ ਔਲੀਆਂ ਜਿਹੀਆਂ ਬਾਤਾਂ ਕਰ ਰਿਹਾ, ਵੀ ਇਹੋ ਜਿਹਾ ਕੁਛ ਨਹੀਂ ਹੈ। ਉਹ ਕਹਿ ਰਿਹਾ ਵੀ ਨਹੀਂ, ਕਹਾ ਵੀ ਤੈਨੂੰ ਫਿਰ ਪਤਾ ਹੀ ਨਹੀਂ ਹੈ ਅਸਲ ਚੀਜ਼ ਕਾ, ਵੀ ਤੂੰ ਇੱਥੇ ਹੀ ਜਨਮ ਹੋਇਆ ਤੇਰਾ, ਇਸ ਕਰਕੇ ਤੈਨੂੰ ਅਸਲ ਚੀਜ਼ ਦਾ ਪਤਾ ਨਹੀਂ ਹੈ। ਉਹ ਉਹ ਹਾਲਤ ਅੱਜ ਆਪਣੀ ਹੈਗੀ। ਜੇ ਆਪਾਂ ਨੂੰ ਕੋਈ ਨਾ ਮਤਲਬ ਕੋਈ ਆਪਣੇ ਜਿਹੜੇ ਗੁਰੂ ਪੀਰ ਹੈ, ਰਹਿਬਰ ਹੈ, ਜਿਹੜੇ ਜਿੰਨੇ ਵੀ ਆਪਣੇ ਦੇਵੀ ਦੇਵਤੇ ਹੋਏ ਹੈ, ਸਾਰੇ ਆਪਾਂ ਨੂੰ ਇਸ ਜੰਗਲ ਕੇ ਵਿੱਚ ਦੇ ਕੱਢਣੇ ਕੀ ਕੋਸ਼ਿਸ਼ ਕਰ ਰਹੇ ਆ ਵੀ ਭਾਈ ਵੀ ਥਮੇ ਕੈਦ ਹੈ ਪਿੰਜਰੇ ਕੇ ਵਿੱਚ, ਵੀ ਪਰਮ ਸੱਤ ਨੂੰ ਪ੍ਰਾਪਤ ਹੋ ਜਾਓ, ਆਪਣੇ ਸੱਚ ਨੂੰ ਪ੍ਰਾਪਤ ਹੋਵੋ, ਆਪਣੇ ਅੰਦਰ ਬੈਠੇ Parmatma ਨੂੰ ਲੱਭੋ। ਕਿਉਂਕਿ ਜਦ Parmatma ਮਿਲ ਜੂਗਾ ਫਿਰ ਆਪਾਂ ਇਸ ਜਿਹੜਾ ਪਿੰਜਰਾ ਜਿਹੜਾ ਆਪਾਂ ਭੱਜੇ ਨੱਠੇ ਫਿਰ ਰਹੇ ਹਾਂ ਅੱਜ, ਮੈਂ ਬਾਹਰ ਜਾਣਾ, ਮੈਂ ਐਡੀ ਨੌਕਰੀ ਲੈਣੀ ਹੈ, ਮੈਨੂੰ ਐਡਾ ਘਰ ਚਾਹੀਦਾ, ਚਾਹੀਦਾ ਸਭ ਕੁਛ ਹੈ, ਵਧੀਆ ਬਾਤ ਹੈ, ਪਰ ਜਿਹੜੀ ਅੰਦਰ ਹਉਮੈ ਹੈ, ਹੰਕਾਰ ਹੈ ਨਾ, ਆਹ ਦਵੈਸ਼ ਹੈ, ਇੱਕ ਦੂਸਰੇ ਨੂੰ ਈਰਖਾ ਦਿਖਾਣੇ ਵਾਲੀਆਂ ਚੀਜ਼ਾਂ, ਜੇ ਨਾ ਮਿਲੀ ਤਾਂ ਲੋਕ ਆਤਮ ਹੱਤਿਆ ਕਰ ਲਾਂਗੇ, ਬੁਰੇ ਬੁਰੇ ਹਾਲ।
ਆਪਾਂ ਉਨਾ ਚਿਰ ਜਿੰਨਾ ਚਿਰ ਪਰਮ ਸੱਤੇ ਨੂੰ ਪ੍ਰਾਪਤ ਨਹੀਂ ਹੁੰਦੇ, ਜਿੰਨਾ ਚਿਰ ਸੱਚ ਕੀ ਭਾਲ ਕਰਕੇ ਆਪਾਂ ਸੱਚ ਨੂੰ ਪ੍ਰਾਪਤ ਨਹੀਂ ਹੁੰਦੇ, ਉਨਾ ਚਿਰ ਆਪਣੀ ਬਾਂਦਰ ਵਾਲੀ ਹਾਲਤ ਰਹਿਣੀ। ਆਪਾਂ ਨੂੰ ਆਹੀ ਜ਼ਿੰਦਗੀ ਵਧੀਆ ਲੱਗ ਰਹੀ ਹੈ। ਇਸ ਕਰਕੇ ਆਪਾਂ ਇੱਕ ਪਿੰਜਰੇ ਦੇ ਵਿੱਚ ਕੈਦ ਹੈ ਉਨਾ ਚਿਰ ਜਿੰਨਾ ਚਿਰ ਆਪਾਂ ਨੂੰ ਇਹ ਮਹਿੰਗੇ ਮਹਿੰਗੇ ਹੋਸਟਲਾਂ ਵਾਲੇ ਖਾਣੇ, ਇਹ ਰੰਗੀਨ ਕੱਪ, ਇਹ ਢਾਈ ਢਾਈ ਤਿੰਨ ਤਿੰਨ ਸੌ, ਬਾਰਾਂ ਬਾਰਾਂ ਸੌ ਰੁਪਏ ਕੌਫੀ ਕੇ ਕੱਪ ਜਿੰਨਾ ਚਿਰ ਆਪਾਂ ਨੂੰ ਵਧੀਆ ਲੱਗ ਰਹੇ ਹੈ, ਜਿੰਨਾ ਚਿਰ ਉਨਾ ਚਿਰ ਆਪਾਂ ਕੈਦ ਹੈਗੇ, ਉਨਾ ਚਿਰ ਆਪਾਂ Parmatma ਨੂੰ ਮਿਲ ਨਹੀਂ ਸਕਦੇ, ਕਿਉਂਕਿ ਆਪਾਂ ਸੱਚ ਤੇ ਹਰ ਅਸਲੀ ਆਨੰਦ ਦੇ ਬਹੁਤ ਦੂਰ ਬੈਠੇ ਹਾਂ। ਆਪਣੀ ਹਾਲਤ ਉਸ ਬਾਂਦਰ ਵਰਗੀ ਹੋਈ ਵੀ ਹੈ ਜਿਹਨੂੰ ਪਤਾ ਹੀ ਨਹੀਂ ਵੀ ਬਾਹਰ ਕਿਆ ਚੀਜ਼ ਹੈ। ਸੋ ਮਾੜਾ ਜਿਹਾ ਬਾਹਰ ਨਿਕਲੋ, Parmatma ਨੂੰ ਪ੍ਰਾਪਤ ਕਰੋ ਤੇ ਸੱਚ ਕੀ ਖੋਜ ਕਰੋ। ਹੋ ਸਕਾ ਰੱਬ ਥਾਰੇ ਬਿਲਕੁਲ ਕੋਲ ਹੋਏ, ਥਮੇ ਤੁਰ ਨਹੀਂ ਰਹੇ। ਇੱਕ ਵਾਰ ਤੁਰ ਕੇ ਦੇਖੋ Parmatma ਕਿੱਥੇ ਬੈਠਿਆ, ਕਿਆ ਕਰ ਰਿਹਾ, ਕਿਆ ਉਸਕੇ ਕੰਮ ਹੈ। ਇੱਕ ਵਾਰ ਮਾੜਾ ਜਿਹਾ ਤੁਰੋ ਤਾਂ ਸਹੀ। ਸੋ ਇਹ ਅੱਜ ਦਾ ਟੌਪਿਕ ਹੈ। ਧੰਨਵਾਦ ਜੀ।